ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਜੇ ਕੁਮਾਰ, ਪਤਾ ਖੰਨਾ, ਗੋਤ ਪਰਾਸ਼ਰ ਮੋਹਨ, ਉਮਰ ਦੋ ਅੱਠ ਉੱਨੀ ਸੌ ਬਾਨਵੇਂ, ਪੜ੍ਹਾਈ ਪਲੱਸ ਟੂ ਪਾਸ ਤੇ ਕੰਮ ਹੈ ਜੀ ਇਹਨਾਂ ਦਾ ਮੋਬਾਈਲ ਸ਼ਾਪ, ਸਕ੍ਰੈਪ ਸਟੋਰ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਮਿੰਦਰ ਸਿੰਘ, ਪਤਾ ਲੁਧਿਆਣਾ ਏਰੀਆ, ਕਾਸਟ ਰਾਮਗੜੀਆ ਮਿਸਤਰੀ, ਗੋਤ ਕੜਿਆਲ, ਉਮਰ ਅਠਾਈ ਸਾਲ, ਕੱਦ ਛੇ ਫੁੱਟ, ਪੜ੍ਹਾਈ ਬੀਐਸਸੀ, ਐਮਐਸਸੀ ਕੈਮਿਸਟਰੀ, ਭਰਾ ਇੱਕ ਏ ਤੇ ਕੰਮ ਏ ਜੀ ਇਹਨਾਂ ਦਾ ਜੌਬ ਇਨ ਸਨ ਫਾਰਮਾ ਮੋਹਾਲੀ। ਤੇ ਮੰਗ ਏ ਜੀ ਪਰਿਵਾਰ ਦੀ, ਪੜ੍ਹੀ ਲਿਖੀ ਕੁੜੀ ਚਾਹੀਦੀ ਏ, ਚਾਹੇ ਨੌਕਰੀ ਕਰਦੀ ਹੋਵੇ, ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਤੇ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਜਨਰਲ, ਗੋਤ ਅਬਰੋਲ, ਉਮਰ ਦੋ ਹਜ਼ਾਰ ਚਾਰ, ਕੱਦ ਪੰਜ ਦੋ, ਪੜ੍ਹਾਈ plus two, IELTS, U K V I G T clear, computer course ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਯੂਕੇ ਦੇ ਵਿੱਚ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਸੰਗਰੂਰ, ਕਾਸਟ ਮਜਬੀ ਸਿੱਖ, ਗੋਤ ਲੋਹਟ, ਉਮਰ ਉੱਨੀ ਸੌ ਬਾਨਵੇਂ, ਪੜ੍ਹਾਈ ਬੀਐਡ, ਐਮਏ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਕੰਮ ਏ ਜੀ ਇਹਨਾਂ ਦਾ ਸਟਿਚਿੰਗ ਵਰਕ। ਤੇ ਪਰਿਵਾਰ ਦੀ ਮੰਗ ਏ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਜਾਂ ਫਿਰ ਐਨ ਆਰ ਆਈ ਹੋਵੇ, ਵੈਸ਼ਨੋ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਸਿੰਘ, ਪਤਾ ਧੂਰੀ, ਕਾਸਟ ਮਹਿਰਾ ਸਿੱਖ, ਗੋਤ ਰਾਗੜੂ, ਉਮਰ ਪੰਜ ਦੋ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਗ੍ਰੈਜੂਏਸ਼ਨ। ਕੰਮ ਏ ਜੀ ਇਹਨਾਂ ਦਾ ਪ੍ਰਾਈਵੇਟ ਨੌਕਰੀ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਹੋਵੇ, ਪਲੱਸ ਟੂ ਕਰੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅਜਨਾਲਾ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ, ਪੜ੍ਹਾਈ ਪਲੱਸ ਟੂ ਪਾਸ ਤੇ ਭੈਣਾਂ ਤਿੰਨ ਨੇ, ਭਰਾ ਨੋ।
ਕੰਮ ਏ ਜੀ ਇਹਨਾਂ ਦਾ ਦਸ ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਇੰਡੀਆ ਤੋਂ ਹੋਵੇ, ਅੰਮ੍ਰਿਤਸਰ ਤਰਨਤਾਰਨ ਏਰੀਆ ਇਹਨਾਂ ਨੂੰ ਸੰਪਰਕ ਕਰੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸ਼ਰਮਾ, ਪਤਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਉਮਰ ਇੱਕ ਪੰਜ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਏ ਪਾਸ, ਭੈਣ ਇੱਕ, ਭਰਾ ਇੱਕ ਤੇ ਮੁੰਡਾ ਤਲਾਕਸ਼ੁਦਾ ਹੈ। ਕੰਮ ਏ ਜੀ ਇਹਨਾਂ ਦਾ ਹਲਵਾਈ ਦਾ ਕੰਮ ਏ, ਤਿੰਨ ਸਾਲ ਮਲੇਸ਼ੀਆ ਦੇ ਵਿੱਚ ਕੰਮ ਕੀਤਾ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਭਾਵੇਂ ਤਲਾਕਸ਼ੁਦਾ ਹੋਵੇ, ਕੋਈ ਜਾਤੀ ਬੰਧਨ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬੋਪਾਰਾਏ ਕਲਾਂ, ਲੁਧਿਆਣਾ, ਕਾਸਟ ਜੱਟ ਸਿੱਖ, ਉਮਰ ਛੱਬੀ ਬਾਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ, ਪਿਤਾ ਬਲਜਿੰਦਰ ਸਿੰਘ ਦਿਓਲ ਡਰਾਈਵਰ, ਮਾਤਾ ਰਣਜੀਤ ਕੌਰ ਹਾਊਸਵਾਈਫ, ਭੈਣ ਸੁਖਜੀਤ ਕੌਰ ਤੇ ਕੰਮ ਏ ਜੀ ਇਹਨਾਂ ਦਾ ਕੈਨੇਡਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ, ਪ੍ਰਾਪਰਟੀ ਨੋ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਤੀਹ ਅੱਠ ਦੋ ਹਜ਼ਾਰ, ਪੜ੍ਹਾਈ ਪਲੱਸ ਟੂ ਪਾਸ, ਭੈਣ ਭਰਾ ਨੋ, ਪਿਤਾ ਜੌਬ ਕਰਦੇ ਨੇ, ਮਾਤਾ ਗੌਰਮੈਂਟ ਜੌਬ ਕਰਦੇ ਨੇ। ਲੜਕਾ ਕੈਨੇਡਾ ਗਿਆ ਸੀ ਪਹਿਲਾਂ, ਪਰ ਹੁਣ ਪੰਜਾਬ ਦੇ ਵਿੱਚ। ਕੈਨੇਡਾ ਜਾਣ ਤੋਂ ਪਹਿਲਾਂ ਸਰਕਾਰੀ ਨੌਕਰੀ ਕਰਦਾ ਸੀ ਸਿਕਿਉਰਿਟੀ ਗਾਰਡ ਦੀ, ਹੁਣ ਉਸ ਜੌਬ ਦੀ ਭਾਲ ਦੇ ਵਿੱਚ। ਕੰਮ ਏ ਜੀ ਇਹਨਾਂ ਦਾ ਦੋ ਕਿੱਲੇ ਜ਼ਮੀਨ ਏ, ਇੱਕ ਪਲਾਟ ਸ਼ਹਿਰ ਤੇ ਇੱਕ ਪਿੰਡ ਦੇ ਵਿੱਚ, ਢਾਈ ਕਨਾਲ ਦੇ ਵਿੱਚ ਕੋਠੀ ਏ, ਇੱਕ ਘਰ ਪਿੰਡ ਦੇ ਵਿੱਚ। ਪਰਿਵਾਰ ਦੀ ਮੰਗ ਏ ਜੀ ਕੁੜੀ ਜੱਟ ਸਿੱਖ ਪਰਿਵਾਰ ਤੋਂ ਸੰਸਕਾਰੀ ਤੇ ਘਰੇਲੂ ਹੋਵੇ, ਪਲੱਸ ਟੂ ਪਾਸ ਹੋਵੇ, ਸਿਲਾਈ ਤੇ ਪਾਰਲਰ ਸਿੱਖਿਆ ਹੋਵੇ, ਮੈਰਿਜ ਸਿੰਪਲ ਕਰਨੀ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਗੁਰਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਹੁੰਦਲ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ diploma BTech in civil engineering, ਭੈਣਾਂ ਤਿੰਨ ਨੇ, ਮੈਰਿਡ ਨੇ, ਭਰਾ ਇੱਕ ਏ ਅਨਮੈਰਿਡ ਏ ਤੇ ਕੰਮ ਏ ਜੀ ਇਹਨਾਂ ਦੀ ਜ਼ਮੀਨ ਚਾਰ ਏਕੜ, job civil engineering private limited company ਤੇ ਪਰਿਵਾਰ ਦੀ ਮੰਗ ਏ ਕੁੜੀ ਅੰਮ੍ਰਿਤਧਾਰੀ ਗੁਰਸਿੱਖ ਹੋਵੇ, ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋਣ, ਗ੍ਰੈਜੂਏਸ਼ਨ ਕੀਤੀ ਹੋਵੇ ਤੇ ਸਿੰਪਲ ਵਿਆਹ ਕਰਨਾ ਹੈ।
ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਦੀਪ ਸਿੰਘ, ਪਤਾ ਲੁਧਿਆਣਾ, ਕਾਸਟ ਅਰੋੜਾ, ਉਮਰ ਇੱਕੀ ਪੰਜ ਉੱਨੀ ਸੌ ਛਿਆਸੀ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਦਸ ਪਾਸ, ਭਰਾ ਦੋ ਨੇ, ਇੱਕ ਮੈਰਿਡ ਏ, ਭੈਣਾਂ ਦੋ ਨੇ, ਮੈਰਿਡ ਨੇ, ਪਿਤਾ ਐਕਸਪਾਇਰ ਨੇ, ਮਾਤਾ ਹਾਊਸਵਾਈਫ ਨੇ, ਜੁਆਇੰਟ ਫੈਮਿਲੀ ਏ, ਮੁੰਡਾ ਤਲਾਕਸ਼ੁਦਾ ਹੈ, ਇਸ਼ੂਲੈਸ ਤੇ ਕੰਮ ਏ ਜੀ ਇਹਨਾਂ ਦਾ ਸੈਨੀਟੇਸ਼ਨ ਬਿਜ਼ਨਸ ਤੇ ਪਰਿਵਾਰ ਦੀ ਮੰਗ ਏ ਕੁੜੀ ਸਿੰਪਲ ਘਰੇਲੂ ਹੋਵੇ, ਲੁਧਿਆਣਾ ਤੇ ਜਲੰਧਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਉਮਰ ਅੱਠ ਅਗਸਤ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਪੜ੍ਹਾਈ Indiana Wesleyan University, U S A, completed masters in data analysis, currently pursuing specialization in artificial intelligence, working manager job in U S A। ਭਰਾ ਇੱਕ ਏ ਜੀ ਕੈਨੇਡਾ ਪੀਆਰ ਏ, ਭੈਣ ਇੱਕ ਏ ਯੂ ਐਸ ਏ ਸਿਟੀਜ਼ਨ ਏ, ਪਿਤਾ ਪੁਲਿਸ ਆਫੀਸਰ ਤੇ ਮਾਤਾ ਹਾਊਸਵਾਈਫ ਨੇ। ਪਰਿਵਾਰ ਦੀ ਮੰਗ ਏ ਜੀ ਲੜਕੀ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ, ਯੂ ਐਸ ਏ ਜਾਂ ਕੈਨੇਡਾ ਪੀਆਰ ਜਾਂ ਫਿਰ ਸਿਟੀਜ਼ਨ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ, ਪਤਾ ਜਮਨਾ ਨਗਰ ਹਰਿਆਣਾ, ਉਮਰ ਤਿੰਨ ਦਸ ਉੱਨੀ ਸੌ ਅਠਾਨਵੇਂ, ਕਾਸਟ ਐਸਸੀ, ਕੱਦ ਪੰਜ ਫੁੱਟ ਇੱਕ ਇੰਚ, ਪੜ੍ਹਾਈ ਬੀਏ ਪਾਸ, ਭੈਣਾਂ ਤਿੰਨ ਨੇ, ਦੋ ਮੈਰਿਡ ਨੇ, ਇੱਕ ਅਨਮੈਰਿਡ ਏ, ਭਰਾ ਇੱਕ ਏ ਅਨਮੈਰਿਡ ਏ। ਕੰਮ ਏ ਜੀ ਇਹਨਾਂ ਦਾ ਪ੍ਰਾਈਵੇਟ ਕਾਲਜ ਦੇ ਵਿੱਚ ਨੌਕਰੀ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੈਟਲ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੰਜਾਬ ਤੋਂ ਕਿਸੇ ਵੀ ਕਾਸਟ ਦਾ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਕੌਰ, ਪਤਾ ਬਠਿੰਡਾ, ਉਮਰ ਸਤਾਈ ਇੱਕ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਭੈਣਾਂ ਦੋ ਨੇ, ਇੱਕ ਕੈਨੇਡਾ, ਇੱਕ ਪੰਜਾਬ, ਭਰਾ ਇੱਕ ਪੰਜਾਬ ਤੇ ਪੜ੍ਹਾਈ ਬੈਚਲਰ ਆਫ ਕਮਰਸ, Master of Commerce Supply Chain Management in Canada ਤੇ ਕੰਮ ਹੈ ਜੀ ਇਹਨਾਂ ਦਾ ਪਰਮਾਨੈਂਟ ਰੈਜ਼ੀਡੈਂਸ ਟੋਰਾਂਟੋ, ਓਨਟਾਰੀਓ ਦੇ ਵਿੱਚ ਤੇ ਇਹਨਾਂ ਨੂੰ ਓਨਲੀ ਰਾਮਗੜ੍ਹੀਆ ਕਾਸਟ ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਢੱਡੇਰੀ, ਫਤਿਹਗੜ੍ਹ ਸਾਹਿਬ, ਕਾਸਟ ਮਜ਼੍ਹਬੀ ਸਿੱਖ, ਗੋਤ ਆਦੀਵਾਲ, ਉਮਰ ਉੱਨੀ ਸੱਤ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B S C nursing from Desh Bhagat University, ਭਰਾ ਦੋ ਨੇ, ਅਨਮੈਰਿਡ ਨੇ, ਪਿਤਾ ਪ੍ਰਾਈਵੇਟ ਜੌਬ ਕਰਦੇ ਆ ਤੇ ਮਾਤਾ ਹਾਊਸਵਾਈਫ ਨੇ। ਮਿਡਲ ਕਲਾਸ ਫੈਮਿਲੀ ਤੇ ਕੰਮ ਹੈ ਜੀ ਇਹਨਾਂ ਦਾ ਸਟਾਫ ਨਰਸ ਦਇਆਨੰਦ ਮੈਡੀਕਲ ਕਾਲਜ ਹਸਪਤਾਲ ਲੁਧਿਆਣਾ ਤੇ ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ ਕੈਨੇਡਾ, ਆਸਟ੍ਰੇਲੀਆ, ਯੂਕੇ ਦਾ ਪੀਆਰ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਗੌਰਮੈਂਟ ਜੌਬ ਕਰਦਾ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਦੀਪ ਕੌਰ, ਪਤਾ ਜ਼ਿਲ੍ਹਾ ਲੁਧਿਆਣਾ, ਗੋਤ ਗਰੇਵਾਲ, ਪੜ੍ਹਾਈ ਪਲੱਸ ਟੂ ਪਾਸ, ਕਾਸਟ ਜੱਟ ਸਿੱਖ, ਭੈਣ ਇੱਕ, ਪਿਤਾ ਐਕਸਪਾਇਰ, ਮਾਤਾ ਮੈਨੇਜਰ ਪੋਸਟ ਤੇ ਕੰਮ ਏ ਜੀ ਜੌਬ ਸਿੰਗਾਪੁਰ ਮੈਕਡੀ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਹੋਵੇ, ਛੋਟਾ ਪਰਿਵਾਰ, ਵਧੀਆ ਜੌਬ ਹੋਵੇ ਤੇ ਇਹਨਾਂ ਨੂੰ ਉਹੀ ਪਰਿਵਾਰ ਸੰਪਰਕ ਕਰਨ ਜੋ ਇਹਨਾਂ ਦੇ ਲੜਕੇ ਦਾ ਰਿਸ਼ਤਾ ਕਰਵਾ ਸਕਦੇ ਹੋਣ। ਲੜਕੇ ਦਾ ਨਾਮ ਦਿਲਬਾਗ ਸਿੰਘ ਬਾਠ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ ਛੇ ਚਾਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਭਰਾ ਇੱਕ, ਮੈਰਿਡ, ਬੈਂਕ ਮੈਨੇਜਰ, ਮਾਤਾ ਪਿਤਾ ਫੈਮਿਲੀ ਦੇ ਵਿੱਚ, ਗੋਤ ਗਰੇਵਾਲ ਬਾਠ, ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ ਤੇ ਕੰਮ ਹੈ ਜੀ ਇਹਨਾਂ ਦਾ diamond manager at gold and diamond showroom Dubai, ਇੱਕ ਲੱਖ ਸੈਲਰੀ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ, ਘਰੇਲੂ ਹੋਵੇ। ਵਿਆਹ ਇਕੱਠੇ ਕਰਨੇ ਆ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਪ੍ਰੀਤ ਸਿੰਘ, ਪਤਾ ਮਾਛੀਵਾੜਾ ਲੁਧਿਆਣਾ, ਕਾਸਟ ਰਾਮਦਾਸੀਆ ਸਿੱਖ, ਉਮਰ ਸਤਾਈ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਭਰਾ ਇੱਕ ਕੈਨੇਡਾ, ਭੈਣ ਇੱਕ ਕੈਨੇਡਾ, ਪੜ੍ਹਾਈ ਬੀਕਾਮ, ਗੋਤ ਕਟਾਰੀਆ ਤੇ ਕੰਮ ਏ ਜੀ ਮੁੰਡਾ ਕੈਨੇਡਾ ਦੇ ਵਿੱਚ ਅਕਾਊਂਟ ਆਫੀਸਰ ਏ, ਵਧੀਆ ਆਮਦਨ ਏ। ਪਿਤਾ ਆਰਮੀ ਆਫੀਸਰ ਤੇ ਮਾਤਾ ਹਾਊਸਵਾਈਫ ਨੇ। ਪਰਿਵਾਰ ਦੀ ਮੰਗ ਏ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਕੈਨੇਡਾ ਦੇ ਵਿੱਚ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਲਾਲਾਬਾਦ ਵੈਸਟ, ਜ਼ਿਲ੍ਹਾ ਫਾਜ਼ਿਲਕਾ, ਉਮਰ ਪੰਦਰਾਂ ਬਾਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਗੋਤ ਬਰਾੜ, ਪੜ੍ਹਾਈ ਦਸ ਪਾਸ, ਭੈਣਾਂ ਦੋ ਨੇ, ਮੈਰਿਡ ਨੇ, ਇੱਕ ਇੰਡੀਆ, ਟੂਰਿਸਟ ਵੀਜ਼ਾ ਕੈਨੇਡਾ, ਇੱਕ ਇਟਲੀ ਪੀਆਰ ਤੇ ਭਰਾ ਇੱਕ ਇਟਲੀ ਅਨਮੈਰਿਡ ਏ। ਫੈਮਿਲੀ ਦੇ ਵਿੱਚ ਮਾਤਾ ਪਿਤਾ ਤੇ ਦਾਦੀ ਤੇ ਕੰਮ ਏ ਜੀ ਇਹਨਾਂ ਦਾ ਲੜਕਾ ਇਟਲੀ ਦੇ ਵਿੱਚ ਪੀਆਰ ਏ, ਜ਼ਮੀਨ ਸਾਢੇ ਪੰਜ ਕਿੱਲੇ ਸ਼ਹਿਰੀ। ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਦਸਤਾਰਧਾਰੀ ਵੈਸ਼ਨੋ, ਪਤਾ ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਸਤਾਨਵੇਂ, ਕੱਦ ਛੇ ਫੁੱਟ, ਗੋਤ ਚੌਹਾਨ, ਪੜ੍ਹਾਈ plus two, four year software engineering degree Canada। ਕੰਮ ਹੈ ਜੀ ਇਹਨਾਂ ਦਾ Canadian citizen, software engineering job, salary package ਪਚਾਨਵੇਂ ਹਜ਼ਾਰ ਡਾਲਰ, ਕੈਲਗਰੀ ਤਿੰਨ ਘਰ ਨੇ ਜੀ, ਬਾਘਾ ਪੁਰਾਣਾ ਦੇ ਵਿੱਚ ਕੋਠੀ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਕੈਨੇਡਾ ਦੇ ਵਿੱਚ ਹੋਵੇ, ਵਿਆਹ ਕੈਨੇਡਾ ਦੇ ਵਿੱਚ ਹੀ ਕਰਨਾ ਏ। ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। WhatsApp number ਨਾਲ ਇਹਨਾਂ ਦਾ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਵਿੰਦਰ ਸਿੰਘ, ਪਤਾ ਜ਼ਿਲ੍ਹਾ ਜਲੰਧਰ, ਕਾਸਟ ਖੱਤਰੀ ਭਾਟੀਆ, ਉਮਰ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਕਾਮ, ਭੈਣ ਇੱਕ ਕੈਨੇਡਾ, ਪਿਤਾ ਸ਼ਾਪਕੀਪਰ, ਮਾਤਾ ਹਾਊਸਵਾਈਫ। ਕੰਮ ਏ ਜੀ ਇਹਨਾਂ ਦਾ ਆਪਣਾ ਕੰਮ ਏ ਹੋਲਸੇਲ ਡਿਸਪੋਜ਼ਲ ਤੇ ਕੋਲਡ ਡਰਿੰਕ ਤੇ ਪਰਿਵਾਰ ਦੀ ਮੰਗ ਏ ਜਲੰਧਰ ਲੁਧਿਆਣੇ ਨੂੰ ਪਹਿਲ ਏ, ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਲੰਧਰ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਨੌ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਭਰਾ ਇੱਕ, ਫੈਮਿਲੀ ਦੇ ਵਿੱਚ ਮਾਤਾ ਪਿਤਾ, ਸਾਰਾ ਪਰਿਵਾਰ ਇੰਗਲੈਂਡ ਦੇ ਵਿੱਚ ਸੈਟਲ ਏ। ਕੰਮ ਏ ਜੀ ਲੜਕਾ ਸੋਹਣਾ ਸੁਨੱਖਾ, ਇੰਗਲੈਂਡ ਦਾ ਸਿਟੀਜ਼ਨ ਏ, ਵਧੀਆ ਜੌਬ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਮੈਰਿਜ ਬਿਊਰੋ ਮਾਫ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ।
ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।